ਤੁਸੀਂ ਵੀ ਦੇਖਣਾ ਚਾਹੁੰਦੇ ਹੋ Pstet 2024 ਦਾ ਨਤੀਜਾ, ਰਿਜ਼ਲਟ ਦੀ ਵੇਟ 'ਚ ਬੈਠੇ ਹੋ ਤੁਸੀਂ ਸਾਰੇ, ਇਹ ਗੱਲ ਪਤਾ ਹੈਗੀ ਆ। ਬਾਰ-ਬਾਰ ਤੁਸੀਂ ਮੈਸੇਜ ਕਰ ਰਹੇ ਹੋ, ਵੱਖ-ਵੱਖ ਚੈਨਲਾਂ ਤੁਸੀਂ ਜਾ ਰਹੇ ਹੋ ਵੀ ਰਿਜ਼ਲਟ ਕਿਉਂ ਨਹੀਂ ਆ, ਰਿਜ਼ਲਟ ਕਿੱਥੇ। ਤੁਸੀਂ ਰਿਜ਼ਲਟ ਦੇਖਣਾ ਕਿਵੇਂ ਹੈ, ਉਹੀ ਦੱਸਣ ਜਾ ਰਹੇ ਹਾਂ ਤੁਹਾਨੂੰ। ਤੁਹਾਡੇ ਵਾਸਤੇ ਸਭ ਤੋਂ ਬੈਸਟ ਚੀਜ਼ ਹੋਏਗੀ ਜੇ ਤੁਸੀਂ ਰਿਜ਼ਲਟ ਜਲਦੀ ਦੇਖਣਾ। ਇਸ ਵੀਡੀਓ ਦਾ ਇੱਕ ਇੱਕ ਪੁਆਇੰਟ ਐਂਡ ਤੇ ਇੱਕ ਪੜ੍ਹਨਾ ਤੇ ਸੁਣਨਾ। ਤੁਸੀਂ ਕਰਨਾ ਕੀ ਆ, ਉਹ ਸਾਰੀ ਗੱਲ ਦੱਸਾਂਗੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਇਹ ਜਿਹੜੀ ਆਪਾਂ ਰਿਜ਼ਲਟ ਦੀ ਗੱਲ ਕਰ ਰਹੇ ਹਾਂ, 1 ਦਸੰਬਰ 2024 ਨੂੰ ਇੱਕ ਪੇਪਰ ਹੋਇਆ ਸੀ ਬਈ Pstet ਦਾ, ਜਿਹੜਾ ਕਿ 1.5 ਸਾਲ ਸ਼ਾਇਦ ਬਾਅਦ ਹੋਇਆ ਸੀ। ਤਾਂ ਉਸ ਪੇਪਰ ਦਾ ਰਿਜ਼ਲਟ ਹਲੇ ਤੱਕ ਆਇਆ ਨਹੀਂ। ਇਹਨਾਂ ਨੇ ਤਰੀਕ ਦਿੱਤੀ ਸੀ ਵੀ 1 ਜਨਵਰੀ ਨੂੰ ਅਸੀਂ ਕੀ ਕੱਢਾਂਗੇ, ਰਿਜ਼ਲਟ ਕੱਢਾਂਗੇ 1 ਜਨਵਰੀ ਨੂੰ, ਪਰ 1 ਜਨਵਰੀ ਨੂੰ ਰਿਜ਼ਲਟ ਨਹੀਂ ਆਇਆ, ਭਾਵ ਇਹਨਾਂ ਨੇ ਸਮਾਪਤ ਡੇਟ ਸੀ, ਉਸ ਤੋਂ ਬਾਅਦ ਵੀ 20 ਦਿਨ, ਲਗਭਗ 21 ਦਿਨ ਉੱਪਰ ਚਲੇ ਗਏ, ਠੀਕ ਹੈ। ਤਾਂ ਹੁਣ ਰਿਜ਼ਲਟ ਦੀ ਜਿਹੜੀ ਦੁਬਾਰਾ ਜਦੋਂ ਕੋਈ ਗੱਲਬਾਤ ਕੀਤੀ ਜਾਂਦੀ ਹੈ, ਡਿਪਾਰਟਮੈਂਟ ਦੇ ਜਿਹੜੇ ਨੰਬਰ ਦਿੱਤੇ ਹੋਏ ਆ ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ, ਉਹ ਕਹਿੰਦੇ ਫਰਵਰੀ ਤੱਕ ਆਊਗਾ ਰਿਜ਼ਲਟ। ਤਾਂ ਇੰਨਾ ਲੇਟ ਰਿਜ਼ਲਟ ਕਰਨ ਦਾ ਮਤਲਬ ਵੀ ਸਟੂਡੈਂਟਾਂ ਨਾਲ ਖਿਲਵਾੜ ਹੋ ਰਿਹਾ ਸਟੂਡੈਂਟਾਂ ਦਾ, ਕਿਉਂਕਿ ਰਿਵਾਈਜ਼ਡ ਆਨਸਰ ਕੀ ਵੀ ਚਾਹੀਦੀ ਹੈ। ਬਹੁਤ ਸਾਰਿਆਂ ਨੇ ਆਬਜੈਕਸ਼ਨਾਂ ਵੀ ਲਾਈਆਂ, ਉਹ ਸਾਰੀ ਗੱਲਬਾਤ ਕਰਨ ਲੱਗੇ ਆ। ਤੁਸੀਂ ਕਰਨਾ ਕੀ ਆ ਵੀ ਦੇਖੋ, ਤੁਸੀਂ ਘਰੋਂ ਤਾਂ ਬਾਹਰ ਨਿਕਲ ਨਹੀਂ ਸਕਦੇ ਤੁਸੀਂ, ਕਿਉਂਕਿ ਤੁਹਾਨੂੰ ਆਪਣੇ ਹੱਕ ਮੰਗਣੇ ਨਹੀਂ ਆਉਂਦੇ। ਨੰਬਰ 1 ਤਾਂ ਤੁਸੀਂ ਮੰਨ ਲਓ ਇੰਨੇ ਪੜ੍ਹੇ ਲਿਖੇ ਤਾਂ ਹੈ ਹੀ ਨਹੀਂ, ਕਿਉਂਕਿ ਤੁਸੀਂ BEd ਕਰ ਲਈ, ਤੁਸੀਂ ਸਾਰਾ ਕੁਝ ਕਰੇ ਹੋ, ਡਿਗਰੀਆਂ ਤੁਹਾਡੇ ਕੋਲੇ, ਪਰ ਤੁਸੀਂ ਆਪਣੇ ਹੱਕ ਨਹੀਂ ਮੰਗ ਸਕਦੇ। ਤੁਸੀਂ ਸਰਕਾਰ ਨੂੰ ਟੈਕਸ ਦੇ ਰੂਪ 'ਚ ਕਿੰਨਾ ਕਿੰਨਾ ਪੈਸਾ ਤੁਸੀਂ ਆਪਣਾ ਖਰਾਬ ਕਰਤਾ ਆਪਣੇ ਮਾਂ ਪਿਓ ਦਾ, ਪਰ ਤੁਸੀਂ ਹੱਕ ਨਹੀਂ ਮੰਗ ਸਕਦੇ। ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਘਰੋਂ ਬਾਹਰ ਨਹੀਂ ਨਿਕਲ ਸਕਦੇ ਨਾ, ਘਰੇ ਬੈਠੇ ਇੱਕ ਕੰਮ ਕਰ ਲਓ, ਰਿਜ਼ਲਟ ਤਾਂ ਦੇਖ ਲਓ ਨਾ। ਆਹ ਕੰਮ ਕਰਨਾ ਤੁਸੀਂ, ਦੇਖੋ ਵੀ ਕੀ ਹੈ ਤੁਹਾਡੇ ਸਾਹਮਣੇ ਹੈਗਾ। ਤੁਸੀਂ ਕਰਨਾ ਆਪਣੇ ਫੋਨ ਦੇ ਵਿੱਚ ਜਿਹੜੀ ਮੇਲ ਹੁੰਦੀ ਹੈ ਜੀਮੇਲ, ਇਹ ਤੇ ਜਾਣਾ। ਮੈਂ ਤੁਹਾਨੂੰ ਦਿਖਾਉਣਾ ਆਹ ਵਾਲੀ, ਇਹ ਤੇ ਮੈਂ ਕਲਿੱਕ ਕਰ ਲੈਣਾ ਵੀ, ਇਹ ਤੇ ਕਲਿੱਕ ਕਰ ਲਿਆ। ਇਹਦੇ ਨੀਚੇ ਇੱਕ ਆਪਸ਼ਨ ਆਉਂਦੀ ਹੈ ਤੁਹਾਨੂੰ ਕੰਪੋਜ਼ ਦੀ, ਆਹ ਕੰਪੋਜ਼ ਦੀ ਆਪਸ਼ਨ ਆਉਂਦੀ ਆ, ਕੰਪੋਜ਼ ਦੀ ਆਪਸ਼ਨ ਤੇ ਕਲਿੱਕ ਕਰੋ ਵੀ। ਕੰਪੋਜ਼ ਦੀ ਆਪਸ਼ਨ ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਤੁਹਾਡੀ ਇੱਥੇ ਜਿਹੜੀ ਤੁਹਾਡੀ ਜੀਮੇਲ ਆਈਡੀ ਹੋਊਗੀ, ਇੱਥੇ ਸ਼ੋਅ ਹੋਊਗੀ ਜਿਵੇਂ ਮੇਰੀ ਹੋ ਰਹੀ ਆ। ਇੱਕ ਇਹਦੇ ਨੀਚੇ ਇੱਕ ਖਾਲੀ ਲਿਖਿਆ ਹੋਊਗਾ ਟੂ, ਇਹ ਟੂ ਵਾਲਾ ਇੱਦਾਂ ਹੀ ਰਹੇਗਾ। ਤੁਸੀਂ ਇੱਥੋਂ ਵਾਪਸ ਜਾਣਾ। ਵਾਪਸ ਜਾਣ ਤੋਂ ਬਾਅਦ ਤੁਸੀਂ ਕੀ ਕਰਨਾ, ਪਹਿਲਾਂ ਇਹ ਖੋਲ੍ਹਣਾ, ਵਾਪਸ ਜਾਣਾ। ਜਿਹੜੀ ਵੀਡੀਓ ਤੁਸੀਂ ਮੇਰੀ ਦੇਖ ਰਹੇ ਹੋ, ਇਸ ਵੀਡੀਓ ਦੇ ਜਿਹੜਾ ਡਿਸਕ੍ਰਿਪਸ਼ਨ ਬਾਕਸ ਹੈ ਜਾਂ ਇਸ ਵੀਡੀਓ ਦਾ ਜਿਹੜਾ ਕਮੈਂਟ ਬਾਕਸ ਹੈ, ਜਿੱਥੇ ਕਮੈਂਟ, ਉੱਥੇ ਤੁਹਾਨੂੰ ਇੱਕ ਬਲੂ ਜਿਹਾ ਲਿੰਕ ਦਿਸ ਰਿਹਾ, ਉਸ ਬਲੂ ਲਿੰਕ ਤੇ ਕਲਿੱਕ ਕਰੋ। ਕਲਿੱਕ ਜਦੋਂ ਹੀ ਤੁਸੀਂ ਬਲੂ ਲਿੰਕ ਤੇ ਕਲਿੱਕ ਕਰੋਗੇ, ਸਿੱਧਾ ਇੱਥੇ ਪਹੁੰਚ ਜਾਓਗੇ। ਆਹ ਜਗ੍ਹਾ ਤੇ ਤੁਹਾਡੇ ਸਾਹਮਣੇ ਆਹ ਪਰਫਾਰਮਾ ਖੁੱਲ ਜਾਊਗਾ। ਤੁਸੀਂ ਕੀ ਕਰਨਾ, ਜਿਹੜੀਆਂ ਪਹਿਲੀਆਂ ਤਿੰਨ ਮੇਲ ਆਈਡੀਆਂ ਨੇ, ਠੀਕ ਹੈ, ਆਹ ਵਾਲੀਆਂ, ਇੱਥੇ ਕੀ ਕਰਨਾ, ਇਹਨਾਂ ਨੂੰ ਤੁਸੀਂ ਸਿਲੈਕਟ ਕਰਨਾ। ਪਹਿਲੀਆਂ ਤਿੰਨ ਨੂੰ ਸਿਲੈਕਟ ਕਰਕੇ ਇਹਨਾਂ ਨੂੰ ਕਾਪੀ ਕਰ ਲੈਣਾ। ਕਾਪੀ ਕਰਕੇ ਵਾਪਸ ਤੁਸੀਂ ਜਾਣਾ ਮੇਲ 'ਚ। ਮੇਲ 'ਚ ਜਾਓਗੇ, ਮੇਲ 'ਚ ਜਾ ਕੇ, 1 ਸੈਕਿੰਡ ਵੇਟ। ਦੇਖੋ, ਜਿੱਥੇ ਆਪਾਂ ਕੰਪੋਜ਼ ਮੇਲ ਖੋਲੀ ਹੈ, ਮੇਲ 'ਚ ਜਾ ਕੇ ਜਿੱਥੇ ਟੂ ਲਿਖਿਆ ਆ, ਟੂ ਵਾਲੇ ਤੇ ਜਾ ਕੇ ਇੱਥੇ ਨਾ ਉਹ ਤਿੰਨੇ ਮੇਲ ਆਈਡੀਆਂ ਪੇਸਟ ਕਰਨੀਆਂ। ਪੇਸਟ ਕਰਤੀਆਂ, ਉਦੋਂ ਬਾਅਦ ਸਬਜੈਕਟ ਤੇ ਜਾਓਗੇ। ਸਬਜੈਕਟ ਤੇ ਕਲਿੱਕ ਕਰਕੇ ਵਾਪਸ ਤੁਸੀਂ ਉਸੇ ਫਾਰਮ ਤੇ ਜਾਓਗੇ ਜਿਹੜਾ ਤੁਹਾਡੇ ਸਾਹਮਣੇ ਖੁੱਲਿਆ।
ਇੱਥੇ ਲਿਖਿਆ ਨਾ ਵਿਸ਼ਾ, ਆ ਵਿਸ਼ੇ ਨੂੰ ਕਲਿੱਕ ਕਰ ਲਓ। ਵਿਸ਼ੇ ਨੂੰ ਕਲਿੱਕ ਕਰਕੇ ਇੰਨੀ ਲਾਈਨ ਕਾਪੀ ਕਰਕੇ ਦੁਬਾਰਾ ਇਸ ਲਾਈਨ ਨੂੰ ਦੁਬਾਰਾ ਫੇਰ ਜਾ ਕੇ ਕਿੱਥੇ ਸਿੱਟਣਾ? ਇੱਥੇ ਸਬਜੈਕਟ ਦੇ ਵਿੱਚ, ਮੇਲ ਆਈਡੀ ਦੇ ਵਿੱਚ ਜਾ ਕੇ ਸਬਜੈਕਟ ਸਿੱਟ ਦਿਓ। ਇਹ ਤੁਹਾਡੇ ਸਾਹਮਣੇ ਆ ਜਾਊਗਾ। ਲਿੰਕ ਤੇ ਜਾ ਕੇ ਸਾਰਾ ਕੁਝ ਤੁਹਾਨੂੰ ਇਹ ਸ਼ੋ ਹੋ ਜਾਊਗਾ ਕਿਵੇਂ ਕਾਪੀ ਕਰਨਾ। ਕਾਪੀ ਤਾਂ ਤੁਸੀਂ ਕਰਨੀ ਜਾਣਦੇ ਹੋ, ਲੌਂਗ ਪ੍ਰੈਸ ਕਰ ਲੈਣਾ ਹੁੰਦਾ। ਪਹਿਲਾਂ ਕਾਪੀ ਕਰ ਲੈਣਾ, ਸਿਲੈਕਟ ਕਰਕੇ ਫਿਰ ਕਾਪੀ ਦੀ ਆਪਸ਼ਨ ਕਾਪੀ ਕਰ ਲਓ, ਲੌਂਗ ਪ੍ਰੈਸ ਕਰਕੇ ਪੇਸਟ ਕਰਨਾ ਹੁੰਦਾ। ਇੰਨਾ ਕੰਮ ਕਰ ਦੋ, ਉਦੋਂ ਕੰਪੋਜ਼ ਮੇਲ ਦੀ ਆਪਸ਼ਨ ਆਊਗੀ। ਦੁਬਾਰਾ ਫਿਰ ਉਸੇ ਫਾਰਮ ਤੇ ਜਾਓ ਜਿਹੜਾ ਫਾਰਮ ਤੁਹਾਨੂੰ ਲਿੰਕ ਤੇ ਮਿਲੂਗਾ। ਇਸ ਸਾਰੇ ਦੀ ਸਾਰੀ ਸੇਵਾ ਵਿਖੇ ਤੋਂ ਲੈ ਕੇ ਨੀਚੇ ਤੱਕ, ਇੱਕ ਸੈਕਿੰਡ ਵੀ, ਇਹਨੂੰ ਸੇਵਾ ਵਿਖੇ ਤੋਂ ਲੈ ਕੇ ਨੀਚੇ ਤੱਕ ਇਦਾਂ ਕਾਪੀ ਕਰ ਲੈਣਾ। ਜਿੱਥੇ ਲਿਖਿਆ ਧੰਨਵਾਦ ਸਹਿਤ ਸਮੂਹ ETT ਅਤੇ BEd ਵਿਦਿਆਰਥੀ, ਇੱਥੇ ਤੇ ਕਾਪੀ ਕਰ ਲੈਣਾ। ਕਾਪੀ ਕਰਕੇ ਦੁਬਾਰਾ ਫਿਰ ਮੇਲ 'ਚ ਜਾਣਾ, ਜਿੱਥੇ ਲਿਖਿਆ ਕੰਪੋਜ਼ ਕਹਿ ਸਕਦੇ ਆ ਈਮੇਲ, ਇਹ ਤੇ ਜਾ ਕੇ ਤੁਸੀਂ ਕਰਨਾ ਕਲਿੱਕ ਕਰ ਲੈਣਾ। ਇੱਥੇ ਤੁਸੀਂ ਪੇਸਟ ਕਰ ਦੇਣਾ। ਆਹ ਪੇਸਟ ਹੋ ਗਿਆ ਵੀ, ਠੀਕ ਹੈ, ਆਹ ਪੇਸਟ ਹੋ ਗਿਆ। ਉਦੋਂ ਬਾਅਦ ਉੱਪਰ ਤੁਹਾਨੂੰ ਆਹ ਬਲੂ ਬਟਨ ਦਿਖੂਗਾ, ਆਹ ਵਾਲਾ ਬਲੂ ਬਟਨ। ਇਹ ਕੰਮ ਬਈ ਤੁਸੀਂ ਕਰਨਾ ਹੀ ਕਰਨਾ, ਤੁਸੀਂ ਬਾਹਰ ਨਹੀਂ ਨਿਕਲ ਸਕਦੇ, ਘਰੇ ਬਹਿ ਕੇ ਇਹ ਕੰਮ ਕਰ ਦਿਓ। ਉੱਪਰ ਇਹ ਬਲੂ ਜਿਹਾ ਬਟਨ, ਇਹ ਤੇ ਕਲਿੱਕ ਕਰਨਾ, ਠੀਕ ਹੈ। ਆ ਲਓ ਵੀ, ਕਲਿੱਕ ਕਰਤਾ। ਕਲਿੱਕ ਕਰਨ ਤੋਂ ਬਾਅਦ ਜਿਹੜੀ ਮੇਲ ਹੈ ਉਹ ਚਲੀ ਗਈ ਬਈ, ਠੀਕ ਹੈ। ਸੈਂਟ ਦੇ ਵਿੱਚ ਜਾ ਕੇ ਤੁਸੀਂ ਚੈੱਕ ਕਰ ਲਿਓ ਵੀ ਸੈਂਟ ਹੋ ਗਈ ਜਾਂ ਨਹੀਂ ਹੋਈ। ਆ ਦੇਖੋ ਵੀ ਮੇਲ ਚਲੀ ਗਈ। ਇਹ ਮੇਲ ਤਿੰਨ ਆਫਿਸ ਚਲੀ ਗਈ, CMO office ਚਲੀ ਗਈ, ਜਿਹੜਾ PSTET ਦੀ ਅਫੀਸ਼ੀਅਲ ਵੈਬਸਾਈਟ ਆ ਉਹਨਾਂ ਦੇ ਆਫਿਸ ਚਲੀ ਗਈ, ਤੇ ਇੱਕ ਇੱਥੇ ਵੈਬਸਾਈਟ ਆਪਾਂ ਹੋਰ ਭਰੀ ਸੀ। ਮਤਲਬ ਤਿੰਨ ਮੇਲ ਨੂੰ ਇਹ ਚਲੀ ਗਈ। ਇੱਕ ਚਲੀ ਗਈ ਹਰਜੋਤ ਬੈਂਸ ਦੀ ਜਿਹੜੀ ਡਾਇਰੈਕਟ ਈਮੇਲ ਹੈ ਸਿੱਖਿਆ ਮੰਤਰੀ, ਉਹਨਾਂ ਨੂੰ ਚਲੀ ਗਈ। ਇਹ ਕੰਮ ਕਰਨਾ ਵੀ ਨੇਰੀ ਲਿਆ ਦਿਓ, ਜੇ ਤੁਸੀਂ ਰਿਜ਼ਲਟ ਲਿਆਉਣਾ, ਨੇਰੀ ਲਿਆ ਦਿਓ, ਪੂਰਾ ਜ਼ੋਰ ਲਾ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਸਾਰੇ ਜਣੇ। ਲਗਭਗ ਐ ਸਮਝੋ ਯਾਰ, ਅੱਜ ਰਾਤੀ ਰਾਤੀ ਸੁਬਾਹ ਹੁੰਦੇ ਹੁੰਦੇ ਉਹਨਾਂ ਦੇ ਮੰਨ ਲਓ ਵੀ ਫੋਨ ਹੈਂਗ ਕਰ ਦਿਓ ਯਾਰ, ਜਿਹੜੇ ਜਿਹੜੇ ਉਹ ਸਿਸਟਮ ਚਲਾਉਂਦੇ ਆ। ਇੰਨੀਆਂ ਮੇਲਾਂ ਸੁੱਟੋ ਵੀ ਸਾਨੂੰ ਰਿਜ਼ਲਟ ਚਾਹੀਦਾ। ਇਹ ਕੰਮ ਤੁਸੀਂ ਕਰਨਾ ਵੀ ਵੀਡੀਓ ਨੂੰ ਸ਼ੇਅਰ ਕਰਨਾ ਜਾਂ ਨਹੀਂ ਕਰਨਾ, ਉਹ ਵੀ ਤੁਹਾਡੇ ਹੱਕ 'ਚ ਹੈ, ਠੀਕ ਹੈ। ਇਹ ਤੋਂ ਬਾਅਦ ਫਿਰ ਅਸੀਂ ਕਮੈਂਟ ਕਰਦੇ ਵੀ ਰਿਜ਼ਲਟ ਕਦੋਂ ਆਉਣਾ। ਰਿਜ਼ਲਟ ਲਿਆਉਣਾ ਤਾਂ ਇਦਾਂ ਆਊਗਾ, ਠੀਕ ਹੈ ਵੀ ਰਿਜ਼ਲਟ ਚੈੱਕ ਕਰੋ ਆਪਣਾ ਜਲਦੀ ਆਹ ਕੰਮ ਕਰਕੇ। ਸੋ ਧੰਨਵਾਦ, ਜਾਣਕਾਰੀ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਿਓ। ਇਹ ਵੀਡੀਓ ਮੈਂ ਕਈ ਦਿਨਾਂ ਤੋਂ ਬਣਾਉਣਾ ਚਾਹੁੰਦਾ ਸੀ, ਪਰ ਯੂਨੀਅਨ ਦਾ ਮੈਸੇਜ ਆਇਆ ਸੀ PSTET ਵਾਲਿਆਂ ਦਾ, ਤਾਂ ਉਸ ਤੋਂ ਬਾਅਦ ਮੈਂ ਇਹ ਵੀਡੀਓ ਅੱਜ ਟਾਈਮ ਲੱਗਿਆ ਬਣਾ ਦਿੱਤੀ ਕੀ। Thank you.